ਮੈਂ ਕੱਲ ਕਿਕ ਪਾਂਡਿਆ ਐਗਸ ਦੀ ਟ੍ਰੇਡ ਲੈ ਕੇ ਆਇਆ ਆਪਣੇ ਖਰਖਾਨੇ ਲਈ ਜਦੋਂ ਮੈਂ ਆਂਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ ਤੇ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਵੀ ਆਂਡਾ origignal ਆ ਕਿ duplicate ਆ ਇਹ ਹੀ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਕ ਆ ਮੈਂ ਦੇਖੋ ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ ਇਹ ਆ ਦੇਖੋ ਜੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿਕਨੈਸ ਇਨੀ ਆਰੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕ ਇਹਦੇ ਵੀ ਚਾਂਡਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਇਹਦੀ ਗੁਲਾਈ ਤੇ ਆਹ ਦੇਖੋ ਜੀ ਇਹਦੀ ਗੁਲਾਈ ਇਦਾਂ ਲੱਗ ਰਹੀ ਹੈ ਇਹਦੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ਧੱਬੇ ਮੈਨੂੰ ਨਹੀਂ ਇਹ ਪਤਾ ਵੀ ਇਹ origignal ਆ ਜਾਂ duplicate ਮੈਂ ਇਹ ਸੀਟ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ ਉਹਨਾਂ ਦੇ ਸੇਧ ਨਾਲ ਖਿਲਵਾੜ ਨਾ ਹੋਵੇ ਮੈਂ ਬੇਨਤੀ ਕਰਨਾ ਕਿ ਇਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ ਉਹ ਕਿਰਪਾ ਕਰਕੇ ਬੰਦ ਕੀਤੇ ਜਾਣ ਇਹ ਤੁਸੀਂ ਜਦੋਂ ਖੋਲ ਕੇ ਦੇਖਿਆ ਉਹਦੇ ਵਿੱਚ ਕੋਈ ਥਿਕਨੈਸ ਦਾ ਆਂਡਾ ਕੋਈ ਆਇਆ ਮੈਂ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਜਿਆ ਇਦਾਂ ਲੱਗ ਰਿਹਾ ਸੀ ਜਿਵੇਂ ਨਾ ਕਿ ਪਲਾਸਟਿਕ ਦੀ ਰਬੜ ਉੱਤਰ ਹੀ ਹੁੰਦੀ ਆ ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਆਂਡਾ ਤੁਸੀਂ ਤੋੜੋਗੇ ਉਹ ਜੇ ਥੋੜਾ ਜਿਹੀ ਵੀ ਉੱਤੇ ਖਰੋਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਜੀ ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਵੀ ਦੇਖੋ ਜੰਮਿਆ ਹੋਇਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਣਾ ਟੁੱਟਦਾ ਉਹਦੀ ਵੈਸੇ ਹੀ ਉਹਦੀ স্মੈਲ ਪਤਾ ਲਾਇੰਦੇ ਵੀ ਆਂਡਾ ਆ ਇਹਦੀ স্মੈਲ ਹੀ ਹੈ ਨੀ ਜੀ ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ ਦੇਖੋ ਜੀ ਜਿਵੇਂ ਮਸ਼ੀਨੀ ਸਾਡਾ ਬਣਾਇਆ ਹੁੰਦਾ ਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਆ ਯੂਟਿਊਬ ਤੇ ਜਾਂ ਫੇਸਬੁੱਕ ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ ਕਿਉਂਕਿ ਮੈਂ ਵਾਪਸ ਹੀ ਕਰਨ ਚੱਲਿਆ ਸੀਗਾ ਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆ ਉਜੀ ਕਿਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਦਾ ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਅੰਡੇ ਲੈ ਕੇ ਲੈ ਕੇ ਜਾਓ ਕਿਉਂਕਿ ਬੱਚਿਆਂ ਨੇ ਅੰਡੇ ਖਾਣੇ ਹੁੰਦੇ ਆ ਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ ਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ ਚ ਲੈਣਾ ਚਾਹੁੰਦਾ ਕਿ ਕਿਰਪਾ ਕਰਕੇ ਅੰਡੇ ਦੀ ਜਾਂਚ ਕੀਤੀ ਜਾਵੇ